ਸੌ ਸਾਖੀ ਅਨੁਸਾਰ ਕਿਸ ਤਰ੍ਹਾਂ ਖਾਲਸਾ ਰਾਜ ਆਵੇਗਾ? ਕਿਹੜੀ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਯਾਨੀ ਕਿ ਖਾਲਿਸਤਾਨ ਨਾਂ ਦਾ ਮੁਲਕ ਹੋਂਦ ਵਿੱਚ ਆਵੇਗਾ? ਸੌ ਸਾਖੀ ਵਿੱਚ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਕੀ ਕੁਝ ਲਿਖਿਆ ਹੋਇਆ ਹੈ? ਅੱਜ ਆਪਾਂ ਇਸ ਵੀਡੀਓ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕੀਤੀ ਗਈ ਭਵਿੱਖਬਾਣੀ ਬਾਰੇ ਗੱਲਾਂ ਕਰਾਂਗੇ। ਵੈਸੇ ਤਾਂ ਦਸਮ ਪਿਤਾ ਨੇ ਪੰਜ ਸੌ ਤੋਂ ਵੱਧ ਭਵਿੱਖਬਾਣੀਆਂ ਕੀਤੀਆਂ ਹੋਈਆਂ ਹਨ ਅਤੇ ਅੱਜ ਤੱਕ ਆਪਾਂ ਕੁਝ ਹੈਰਾਨ ਕਰ ਦੇਣ ਵਾਲੀਆਂ ਭਵਿੱਖਬਾਣੀਆਂ ਬਾਰੇ ਵੀ ਸੁਣਿਆ ਹੋਵੇਗਾ। ਅੱਜ ਆਪਾਂ ਬਹੁਤ ਦਿਲਚਸਪ ਭਵਿੱਖਬਾਣੀਆਂ ਬਾਰੇ ਗੱਲ ਕਰਾਂਗੇ। ਇਸ ਸੌ ਸਾਖੀ ਵਿੱਚ ਭਾਰਤ ਅਤੇ ਪਾਕਿਸਤਾਨ ਦੀ ਵੰਡ ਬਾਰੇ ਗੁਰੂ ਸਾਹਿਬ ਨੇ ਪਹਿਲਾਂ ਹੀ ਲਿਖਿਆ ਹੋਇਆ ਸੀ ਅਤੇ ਸਾਹਿਬ ਕਮਾਲ ਦੇ ਇਹ ਵੀ ਭਵਿੱਖ ਬਚਨ ਸਨ ਕਿ ਭਾਰਤ ਵਿੱਚ ਇੱਕ ਰੰਡੀ ਦਾ ਰਾਜ ਆਵੇਗਾ। ਇਸ ਸੌ ਸਾਖੀ ਵਿੱਚ ਦਸਮ ਪਿਤਾ ਨੇ ਭਵਿੱਖ ਵਿੱਚ ਆਉਣ ਵਾਲੇ ਸਿੱਖ ਰਾਜ ਦਾ ਵੀ ਜ਼ਿਕਰ ਕੀਤਾ ਹੋਇਆ ਹੈ। ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ। ਜੇ ਤੁਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਵਾਕਈ ਹੀ ਆਪਣਾ ਪਿਤਾ ਮੰਨਦੇ ਹੋ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਜੀ। ਗੁਰੂ ਸਾਹਿਬ ਨੇ ਸੌ ਸਾਖੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਬਾਰੇ ਪਹਿਲਾਂ ਹੀ ਜ਼ਿਕਰ ਕੀਤਾ ਹੋਇਆ ਸੀ ਤੇ ਇਹ ਵੀ ਲਿਖਿਆ ਸੀ ਕਿ ਉਸ ਰਾਜ ਵਿੱਚ ਸਾਰੇ ਧਰਮਾਂ ਦਾ ਬਰਾਬਰ ਸਤਿਕਾਰ ਹੋਵੇਗਾ ਅਤੇ ਧੀਆਂ ਭੈਣਾਂ ਦੀ ਇੱਜ਼ਤ ਮਹਿਫੂਜ਼ ਹੋਵੇਗੀ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਵੀ ਭਵਿੱਖਬਾਣੀ ਕੀਤੀ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖੁੱਸਣ ਮਗਰੋਂ ਅੰਗਰੇਜ਼ਾਂ ਦਾ ਰਾਜ ਆਵੇਗਾ। ਹੈਰਾਨ ਕਰ ਦੇਣ ਵਾਲੀ ਗੱਲ ਤਾਂ ਇਹ ਹੈ ਕਿ ਗੋਰਿਆਂ ਦਾ ਰਾਜ ਜਾਣ ਪਿੱਛੋਂ ਭਾਰਤ ਵਿੱਚ ਇੱਕ ਹੋਰ ਜੰਗ ਹੋਵੇਗੀ, ਜਿਸ ਦੇ ਸਿੱਟੇ ਵਜੋਂ ਇੱਕ ਪਾਕ ਨਾਂ ਦਾ ਦੇਸ਼ ਨਿਕਲ ਕੇ ਸਾਹਮਣੇ ਆਵੇਗਾ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ ਗੋਰਿਆਂ ਦਾ ਰਾਜ ਜਾਣ ਮਗਰੋਂ ਭਾਰਤ ਦੀ ਵੰਡ ਹੋਈ ਅਤੇ ਪਾਕਿਸਤਾਨ ਨਾਂ ਦਾ ਦੇਸ਼ ਹੋਂਦ ਵਿੱਚ ਆਇਆ। ਇਸ ਤੋਂ ਇਲਾਵਾ ਗੁਰੂ ਸਾਹਿਬ ਨੇ ਇਹ ਵੀ ਲਿਖਿਆ ਸੀ ਕਿ ਭਾਰਤ ਪਾਕਿਸਤਾਨ ਦੀ ਵੰਡ ਮਗਰੋਂ ਇੱਕ ਜੰਗ ਹੋਰ ਹੋਵੇਗੀ, ਜਿਸ ਨਾਲ ਇੱਕ ਬੰਗਲਾਦੇਸ਼ ਨਾਂ ਦਾ ਦੇਸ਼ ਪ੍ਰਗਟ ਹੋਵੇਗਾ। ਗੁਰੂ ਸਾਹਿਬ ਨੇ ਗੁਰੂ ਸਾਹਿਬ ਦੇ ਬਚਨਾਂ ਅਨੁਸਾਰ ਉੱਨੀ ਸੌ ਇਕਹੱਤਰ ਦੇ ਯੁੱਧ ਦੇ ਸਿੱਟੇ ਵਜੋਂ ਬੰਗਲਾਦੇਸ਼ ਨਾਂ ਦਾ ਦੇਸ਼ ਭਾਰਤ ਨਾਲੋਂ ਵੱਖ ਹੋਇਆ। ਗੁਰੂ ਸਾਹਿਬ ਜੀ ਨੇ ਇਹ ਵੀ ਭਵਿੱਖ ਬਚਨ ਕੀਤੇ ਸਨ ਕਿ ਭਾਰਤ ਉੱਤੇ ਇੱਕ ਰੰਡੀ ਦਾ ਰਾਜ ਆਵੇਗਾ, ਜਿਸ ਨੂੰ ਗੁਰੂ ਸਾਹਿਬ ਇੰਜ ਬਿਆਨ ਕਰਦੇ ਨੇ ਕਿ ਰਾਜ ਚਲਸੀ ਰੰਡੀ ਕਾ, ਫੌਜਾਂ ਚੜ੍ਹੇ ਹਰਮੰਦਰ ਮੇ, ਔਰ ਭਿੱਜ ਘੋੜੇ ਕਾ ਹਰਮੰਦਰ ਮੇ ਆਣ। ਗੁਰੂ ਸਾਹਿਬ ਦੇ ਇਹਨਾਂ ਬਚਨਾਂ ਦਾ ਅਰਥ ਹੈ ਕਿ ਭਾਰਤ ਉੱਤੇ ਇੱਕ ਰੰਡੀ ਦੇ ਰਾਜ ਦੌਰਾਨ ਫੌਜਾਂ ਹਰਮੰਦਰ ਸਾਹਿਬ ਤੇ ਚੜ੍ਹ ਕੇ ਆਉਣਗੀਆਂ, ਉੱਥੇ ਇੱਕ ਸੰਪੂਰਨ ਸਿੱਖ ਅਗਵਾਈ ਕਰੇਗਾ ਸਿੱਖ ਫੌਜਾਂ ਦੀ ਤੇ ਇੰਨਾ ਖੂਨ ਵਹੇਗਾ, ਘੋੜੇ ਦਾ ਖੁਰ ਲਹੂ ਨਾਲ ਭਿੱਜ ਜਾਵੇਗਾ। ਜਿਵੇਂ ਕਿ ਆਪਾਂ ਭਲੀ ਭਾਂਤ ਜਾਣਦੇ ਹਾਂ ਕਿ ਸੰਨ ਉੱਨੀ ਸੌ ਚੁਰਾਸੀ ਵਿੱਚ ਦਰਬਾਰ ਸਾਹਿਬ ਅਟੈਕ ਵੇਲੇ ਕਿੰਨੇ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ ਅਤੇ ਬੇਅੰਤ ਲਹੂ ਡੁੱਲ੍ਹਿਆ। ਗੁਰੂ ਸਾਹਿਬ ਦੀ ਇਹ ਵੀ ਭਵਿੱਖਬਾਣੀ ਸੱਚ ਹੋਈ। ਅੱਗੇ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਖਾਲਸਾ ਰਾਜ ਬਾਰੇ ਵੀ ਭਵਿੱਖਬਾਣੀ ਕਰਦਿਆਂ ਇਹ ਲਿਖਿਆ ਹੈ ਕਿ ਖਾਲਸਾ ਰਾਜ ਯਾਨੀ ਖਾਲਿਸਤਾਨ ਨਾਮ ਦਾ ਸਿੱਖਾਂ ਦਾ ਇੱਕ ਵੱਖਰਾ ਮੁਲਕ, ਜਿੱਥੇ ਧੀਆਂ ਭੈਣਾਂ ਦੀ ਇੱਜ਼ਤ ਮਹਿਫੂਜ਼ ਤੇ ਸਭ ਨੂੰ ਬਰਾਬਰਤਾ ਨਾਲ ਜਿਉਣ ਦਾ ਅਧਿਕਾਰ ਹੋਵੇਗਾ। ਪਰ ਉਸ ਤੋਂ ਪਹਿਲਾਂ ਗੁਰੂ ਸਾਹਿਬ ਲਿਖਦੇ ਨੇ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਛ ਖਾਲਸਾ ਆਵੇਗਾ। ਮਲੇਛ ਦਾ ਅਰਥ ਹੈ ਕਿ ਪੈਸਿਆਂ ਦੀ ਮੋਹ ਮਾਇਆ ਵਿੱਚ ਭਿੱਜਿਆ ਹੋਇਆ, ਪਰਾਈਆਂ ਔਰਤਾਂ ਨਾਲ ਸੰਬੰਧ ਰੱਖਣ ਵਾਲਾ ਤੇ ਉਹ ਬੰਦਾ ਜੋ ਪੈਸਿਆਂ ਖਾਤਰ ਆਪਣੇ ਦੇਸ਼ ਨੂੰ ਵੇਚ ਦੇਵੇ ਅਤੇ ਅੰਮ੍ਰਿਤਧਾਰੀ ਹੋ ਕੇ ਵੀ ਸਿਰੇ ਦਾ ਅਯਾਸ਼ ਤੇ ਸ਼ਰਾਬ ਵਰਗੀਆਂ ਭੈੜੀਆਂ ਚੀਜ਼ਾਂ ਦਾ ਸੇਵਨ ਕਰੇ, ਉਸ ਨੂੰ ਮਲੇਛ ਖਾਲਸਾ ਕਿਹਾ ਜਾਂਦਾ ਹੈ। ਗੁਰੂ ਸਾਹਿਬ ਕਹਿੰਦੇ ਨੇ ਕਿ ਖਾਲਸਾ ਰਾਜ ਆਉਣ ਤੋਂ ਪਹਿਲਾਂ ਮਲੇਛ ਖਾਲਸਾ ਆਵੇਗਾ। ਫਿਰ ਗੁਰੂ ਸਾਹਿਬ ਜੀ ਲਿਖਦੇ ਨੇ ਕਿ ਭਾਰਤ ਪਾਕਿਸਤਾਨ ਦੀ ਇੱਕ ਹੋਰ ਵੱਡੀ ਜੰਗ ਹੋਵੇਗੀ, ਜਿਸ ਦੇ ਸਿੱਟੇ ਵਜੋਂ ਪਾਕਿਸਤਾਨ ਨਾਂ ਦੇ ਦੇਸ਼ ਦੀ ਧਰਤੀ ਉੱਤੋਂ ਹੋਂਦ ਖਤਮ ਹੋ ਜਾਵੇਗੀ। ਇਸ ਜੰਗ ਤੋਂ ਬਾਅਦ ਖਾਲਸਾ ਗੁਰੂ ਕੇ ਲਾਲ ਦਿੱਲੀ ਤਖਤ ਉੱਪਰ ਵਿਰਾਜਮਾਨ ਹੋਣਗੇ। ਇਸ ਤਰ੍ਹਾਂ ਖਾਲਸਾ ਰਾਜ ਆਵੇਗਾ, ਜਿਸ ਰਾਜ ਵਿੱਚ ਕੋਈ ਭੁੱਖਾ ਨਹੀਂ ਸੋਵੇਗਾ ਅਤੇ ਸਭ ਧਰਮਾਂ ਨੂੰ ਬਰੋਬਰਤਾ ਦੇ ਅਧਿਕਾਰ ਹੋਣਗੇ। ਇਸੇ ਤਰ੍ਹਾਂ ਖਾਲਸਾ ਪੰਜ ਸੌ ਸਾਲ ਤੱਕ ਰਾਜ ਕਰੇਗਾ ਅਤੇ ਸਿੱਖ ਧਰਮ ਪੂਰੀ ਦੁਨੀਆ ਵਿੱਚ ਪ੍ਰਫੁੱਲਿਤ ਹੋਵੇਗਾ ਅਤੇ ਜਿਸ ਵਿਅਕਤੀ ਦੁਆਰਾ ਸਿੱਖ ਰਾਜ ਲਿਆਂਦਾ ਜਾਵੇਗਾ, ਉਸ ਦਾ ਨਾਮ ਦਲੀਪ ਸਿੰਘ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਦਲੀਪ ਸਿੰਘ ਨਹੀਂ, ਸਗੋਂ ਇਹ ਇੱਕ ਹੋਰ ਦਲੀਪ ਸਿੰਘ ਹੋਵੇਗਾ ਜੋ ਕਾਬੁਲ ਤੋਂ ਆਵੇਗਾ ਅਤੇ ਉਸ ਦੇ ਨਾਲ ਬੇਅੰਤ ਫੌਜਾਂ ਹੋਣਗੀਆਂ, ਜਿਸ ਨਾਲ ਖਾਲਸਾ ਰਾਜ ਪ੍ਰਗਟ ਹੋਵੇਗਾ। ਤੇ ਗੁਰੂ ਸਾਹਿਬ ਜੀ ਨੇ ਜਿੰਨੀਆਂ ਵੀ ਭਵਿੱਖਬਾਣੀਆਂ ਕੀਤੀਆਂ, ਅੱਜ ਤੱਕ ਸਭ ਸੱਚ ਹੋਈਆਂ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਤੁਹਾਡੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।